ਓ ਆਂਟੀ, ਗੀਤ ਸੁਣਾਇਓ। ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਲੱਗੇ ਬਲੌਗ ਦੀ ਸ਼ੁਰੂਆਤ ਕਰਨ ਤੇ ਸਾਰਿਆਂ ਤੋਂ ਪਹਿਲਾਂ ਤਾਂ ਤਿਆਰ ਵਿਆਰ ਹੋ ਜਾਈਏ, ਸਿਰ ਵਾਹੁਣਾ ਸੀਗਾ। ਅੱਜ ਤਬੀਅਤ ਬੜੀ ਖਰਾਬ ਹੋ ਰਹੀ ਹੈਗੀ, ਪਤਾ ਨਹੀਂ ਗਲ ਨੂੰ ਇੱਕਦਮ ਕੀ ਹੋ ਗਿਆ। ਰਾਤ ਬਿਲਕੁਲ ਠੀਕ ਸੁੱਤੀ ਸੀ, ਜਦੋਂ ਸਵੇਰੇ ਸੁੱਤੀ ਉੱਠੀ ਨਾ, ਇੰਨਾ ਜ਼ਿਆਦਾ ਗਲ ਦਰਦ ਕਰ ਰਿਹਾ। ਉਹ ਗਲ ਦਰਦ ਦੀ ਵਜ੍ਹਾ ਤੋਂ ਮਤਲਬ ਆਹ ਚੀਜ਼ਾਂ ਦਰਦ ਕਰਦੀਆਂ ਨੇ, ਸਿਰ ਦਰਦ ਕਰਦਾ, ਸੋ ਕੇ ਸੁਰਤੀ ਨਹੀਂ ਰਹਿੰਦੀ। ਮੈਂ ਤਾਂ ਦਵਾਈ ਦਵੂਈ ਲੈ ਕੇ ਸੌਂ ਗਈ, ਸਵੇਰ ਦੀ ਦਵਾਈ ਲੈ ਕੇ। ਹੁਣ ਮੈਨੂੰ ਲੱਗਦਾ ਕੋਈ 3 ਦਾ ਟਾਈਮ ਹੋ ਰਿਹਾ ਹੈਗਾ, 3 ਵਜੇ ਉਹ ਵੀ ਪ੍ਰਿੰਸ ਹੀ ਆਇਆ ਤੇ ਇਹਨੇ ਜਗਾ ਲਿਆ, ਨਹੀਂ ਮੈਂ ਤਾਂ ਐਵੇਂ ਸੁੱਤੀ ਪਈ ਸੀ ਜਿਵੇਂ ਹੈ ਹੀ ਹੋਣੀ। ਇੱਕ ਤਾਂ ਧੁੱਪ 'ਚ ਨੀਂਦ ਆਉਂਦੀ ਜ਼ਿਆਦਾ, ਦੂਜਾ ਦਵਾਈਆਂ ਦਾ ਨਸ਼ਾ ਹੋ ਜਾਂਦਾ। ਤੇ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਲੋਹੜੀ, ਸਾਡੇ ਸਾਰਿਆਂ ਵੱਲੋਂ ਜੀ, ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਲੋਹੜੀ। ਪਰਮਾਤਮਾ ਬਹੁਤ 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 ਖੁਸ਼ੀਆਂ ਦੇਵੇ, ਤਰੱਕੀਆਂ ਦੇਵੇ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਭ ਤੋਂ ਵੱਡੀ ਚੀਜ਼ ਬਿਮਾਰੀ ਠਮਾਰੀ ਬਿਲਕੁਲ ਨਾ ਆਵੇ, ਤੰਦਰੁਸਤ ਰਹੋ ਸਾਰੇ ਜਣੇ। ਇਹੀ ਦੁਆ ਹੈ ਮੇਰੀ ਤਿਉਹਾਰ ਦੇ ਦਿਨ ਤੇ, ਸਾਰੇ ਜਣੇ, ਸਾਰੇ ਜਣੇ ਬਸ ਖੁਸ਼ ਰਹੋ।
ਲੋਹੜੀ ਸਾਰਿਆਂ ਨੂੰ।
ਹਾਂ।
ਸਾਰਿਆਂ ਨੂੰ ਸਾਡੇ ਵੱਲੋਂ ਹੈਪੀ ਲੋਹੜੀ। ਹਾਂ, ਤੇ ਦੱਸਿਓ ਕਿਹਨੂੰ ਕਿਹੜੀ ਚੀਜ਼ ਪਸੰਦ ਹੈ ਲੋਹੜੀ ਦੀ। ਕਿਸੇ ਨੂੰ ਰਿਓੜੀ, ਕਿਸੇ ਨੂੰ ਮੂੰਗਫਲੀ, ਕਿਸੇ ਨੂੰ ਗੁੜ ਗੱਚਕ, ਇਹ ਸਾਰੀਆਂ ਚੀਜ਼ਾਂ ਚੋਂ ਦੱਸਿਓ। ਮੇਰੀ ਮੰਮੀ ਦੀ ਫੇਵਰੇਟ ਹੈਗੀ ਹੈ ਖੰਡ ਖੀਰ।
ਮੇਰੀ ਵੀ ਖੰਡ ਖੀਰ।
ਹੈ ਉਹ ਸਾਡੇ ਦੋ ਜਣੇ ਤਾਂ ਖੰਡ ਖੀਰ ਵਾਲੇ ਨੇ। ਮੈਨੂੰ ਸੀਰੀਅਸਲੀ ਨਹੀਂ ਪਤਾ ਵੀ ਮੈਨੂੰ ਕਿਹੜੀ ਚੀਜ਼ ਪਸੰਦ ਹੈ। ਮਤਲਬ ਮੂੰਗਫਲੀ ਮੈਂ ਬਿਲਕੁਲ ਹੀ ਨਹੀਂ ਖਾਂਦੀ, ਰਿਓੜੀ ਮੈਂ ਮਾੜੀ ਮੋਟੀ ਖਾ ਲੈਂਦੀ ਹਾਂ, ਪਰ ਹੁਣ ਮੈਨੂੰ ਪਤਾ ਹੀ ਨਹੀਂ ਹੈਗਾ ਵੀ ਮੈਨੂੰ ਚੰਗਾ ਕੀ ਲੱਗਦਾ।
ਲੈ ਲੈ ਮਮਤਾ, ਜਦੋਂ ਤੂੰ ਪਹਿਲਾਂ ਅਸੀਂ ਸਾਰੇ ਮੂੰਗਫਲੀ ਖਾਂਦੇ ਹੁੰਦੇ ਸੀ, ਤੂੰ ਕੱਲੀ ਖੰਡ ਖੀਰ ਖਾਂਦੀ ਹੁੰਦੀ ਸੀ।
ਹੈਂ?
ਹਾਂ, ਜਿੱਦੇ ਦੀ ਮੈਂ ਖਾਣ ਲੱਗ ਗਈ ਤੈਂ ਛੱਡਤੀ।
ਹਾਂ, ਪਤਾ ਨਹੀਂ ਮੈਨੂੰ ਹੌਲੀ ਹੌਲੀ ਸਾਰੀਆਂ ਚੀਜ਼ਾਂ ਦਾ ਹੀ
ਕੁਛ ਵੀ ਨਹੀਂ ਖਾਂਦੀ ਸੀ ਨਾ, ਨਾ ਗੁੜ ਗੱਚਕ।
ਖੰਜੂਰਾਂ ਇੰਨੀਆਂ ਵਧੀਆ ਲੱਗਦੀਆਂ ਸੀ। ਹੁਣ ਮੈਨੂੰ ਖੰਜੂਰ ਜਮਾਂ ਨਹੀਂ ਚੰਗੀ ਲੱਗਦੀ, ਪਤਾ ਨਹੀਂ ਕਿਉਂ। ਮੇਰਾ ਉਹਨੂੰ ਹੱਥ 'ਚ ਫੜਨ ਨੂੰ ਜੀ ਨਹੀਂ ਕਰਦਾ, ਖਾਣਾ ਤਾਂ ਬਹੁਤ ਦੂਰ ਹੈ। ਸੋ ਬਾਕੀ ਸਾਰੇ ਜਣੇ ਵੀ ਦੱਸਿਓ ਵੀ ਤੁਹਾਨੂੰ ਕਿਹੜੀ ਚੀਜ਼ ਵਧੀਆ ਲੱਗਦੀ ਹੈ। ਇੱਕ ਸਾਨੇ ਜ਼ਿਕਰ ਕੀਤਾ ਸੀਗਾ ਉਹਦੇ ਭੂਤ ਪਿੰਨਿਆਂ ਦਾ ਤੇ ਚੌਲਾਂ ਦੀਆਂ ਪਿੰਨੀਆਂ ਦਾ। ਪ੍ਰਿੰਸੀ, ਕੀ ਬਣਿਆ?
ਕਿਹਦੇ ਤੇ?
ਭੂਤ ਪਿੰਨੇ ਬਣੇ ਕਿ ਚੌਲਾਂ ਦੀਆਂ?
ਹਾਲੇ ਤਾਂ ਕੁਛ ਬਣਿਆ ਨਹੀਂ।
ਸਾਡੇ ਵੀ ਨਹੀਂ ਕੁਛ
ਕੱਲ੍ਹ ਨੂੰ ਹੀ ਬਣਾਉਣਗੇ, ਦਿਨ ਦੇ ਦਿਨ ਹੀ ਬਣਾਉਣਗੇ ਤਾਂ।
ਸਾਡੇ ਵੀ ਨਹੀਂ ਕੁਛ ਵੀ ਬਣਿਆ। ਸੋ ਕੱਲ੍ਹ ਨੂੰ ਆਪਾਂ ਨੂੰ ਨਵੀਆਂ ਨਵੀਆਂ ਜਿਹੀਆਂ ਚੀਜ਼ਾਂ ਜਿਹੀਆਂ ਮਿਲ ਜਾਣ, ਮਜ਼ਾ ਆ ਜਾਏ, ਹਨਾ।
ਹੁਣ ਲੋਕ ਬਣਾਉਣ ਹੀ ਘੱਟ ਲੱਗ ਗਏ ਹਨਾ।
ਹਾਂ।
ਅਸੀਂ ਛੋਟੇ ਛੋਟੇ ਹੁੰਦੇ ਸੀ, ਤੁਹਾਡੇ ਵਰਗੇ, ਤਾਂ ਬੀਬੀ ਬਣਾਇਆ ਕਰਦੀ ਬਹੁਤ ਮੱਕੀ ਦੇ, ਬਾਜਰੇ ਦੇ ਭੂਤ ਪਿੰਨੇ।
ਸਹੀ ਗੱਲ ਹੈ, ਪਹਿਲਾਂ ਤਾਂ ਕਿੰਨੇ ਕਿੰਨੇ ਦਿਨ ਪਹਿਲਾਂ ਠੰਡ ਵੀ ਇੰਨੀ ਜ਼ਿਆਦਾ ਪੈਂਦੀ ਸੀ। ਠੰਡ ਤਾਂ ਹੁਣ ਵੀ ਪੈ ਰਹੀ ਆ, ਹੁਣ ਵੀ ਹਫ਼ਤੇ ਕੁ ਦੀ ਪੈਣ ਲੱਗੀ ਹੈ ਠੰਡ।
ਹਾਂ।
ਮੈਂ ਤਾਂ ਇੰਨਾ ਜ਼ਿਆਦਾ ਹੁਣ ਵੀ ਐਂ ਹੋ ਰਿਹਾ ਜਿਵੇਂ ਬੁਖਾਰ ਚੈੱਕ ਕਰਾਉਣੇ, ਬਹੁਤ ਜ਼ਿਆਦਾ ਬੁਖਾਰ ਹੋਊਗਾ, ਮੇਰੇ ਤਾਂ ਅੱਖਾਂ ਨਹੀਂ ਖੁੱਲ ਰਹੀਆਂ।
ਆਈ ਮੇਰੇ ਹੋ ਰਿਹਾ ਤੀ, ਅੱਜ ਮਾੜਾ ਜਿਹਾ ਥੋੜਾ ਜਿਹਾ ਸੈੱਟ ਲੱਗਦਾ ਹੈਗਾ।
ਉਹ ਉਹ ਲਾ ਲਓ ਦੀਦੀ, ਉਹ ਜੀਭ ਦੇ ਥੱਲੇ ਉਹ ਲਾਇਆ ਕਰਦੇ ਆ।
ਕੀ?
ਉਹ ਦੂਰਬੀਨ ਜੀ, ਉਹ ਕੀ ਤਿੱਖੀ ਚੀਜ਼ ਜੀ।
ਹੈਂ?
ਥਰਮਾਮੀਟਰ ਕਹਿੰਦਾ,
ਥਰਮਾਮੀਟਰ, ਹਾਂ।
ਤਿੱਖੀ ਚੀਜ਼ ਲਾ ਲਓ ਕਹਿੰਦਾ ਜੀਭ ਥੱਲੇ।
ਉਹ ਚੀਜ਼ ਜੀ ਲੈ ਕੇ ਮੈਨੂੰ ਲੱਗਾ ਕਿਤੇ ਕੋਈ ਦਵਾਈ ਦੱਸੂਗਾ।
ਮੈਨੂੰ ਵੀ ਦਿਮਾਗ ਤੇ ਦਵਾਈ ਦੱਸੂਗਾ, ਕਹਿੰਦਾ ਤਿੱਖੀ ਚੀਜ਼।
ਤੇ ਹੁਣ ਸੱਚੀ ਦੱਸਾਂ, ਕੰਮ ਕਾਰ ਵਗੈਰਾ ਕੁਛ ਕਰਨ ਦੀ ਹਿੰਮਤ ਨਹੀਂ ਹੈਗੀ। ਇੱਕ ਬਸ ਐਵੇਂ ਸੀਗਾ ਵੀ ਸਾਰਿਆਂ ਨੂੰ ਹੈਪੀ ਲੋਹੜੀ ਜ਼ਰੂਰ ਤੋਂ ਬੋਲਣਾ ਹੈਗਾ, ਚਾਹੇ ਛੋਟੀ ਜਿਹੀ ਵੀਡੀਓ ਬਣੇ। ਸੋ ਤਾਂ ਹੀ ਉੱਠ ਗਈ, ਨਹੀਂ ਮੇਰੇ ਤਾਂ ਉੱਠਣ ਦੀ ਜਮਾਂ ਵੀ ਹਿੰਮਤ ਨਹੀਂ ਸੀ। ਸਾਰੇ ਜਣੇ ਪ੍ਰਿੰਸ ਲੋਹੜੀ ਮੰਗਣ ਵਾਲੇ ਫਿਰਦੇ ਨੇ, ਤੈਨੂੰ ਪਤਾ?
ਹਾਂ ਦੀਦੀ।
ਹਨਾ, ਕਿੰਨੇ ਵਧੀਆ ਵਧੀਆ ਗਾਣੇ ਜਗਾਉਂਦੀਆਂ ਨੇ,
ਹਾਂ ਹਾਂ।
ਕਿੰਨਾ ਮਜ਼ਾ ਆਉਂਦਾ ਉਹਨਾਂ ਨੂੰ ਦੇਖ ਕੇ, ਹਨਾ ਜੀ। ਆਪਣੇ ਨਾ ਛੋਟੇ ਛੋਟੇ ਬਾਂਦਰ ਨਹੀਂ ਆਏ ਹੈਗੇ, ਉਹਨਾਂ ਨੂੰ ਵੀ ਹੈਪੀ ਲੋਹੜੀ ਕਰਨਾ ਸੀ ਤੇ ਨਾਲ ਨਾਲ ਉਹਨਾਂ ਤੋਂ ਕਰਾਉਣਾ ਵੀ ਸੀ ਹੈਪੀ ਲੋਹੜੀ। ਬਾਹਲਾ ਵਧੀਆ ਕਰਕੇ ਜਾਂਦੇ ਹਨਾ। ਇੱਕ ਆਇਆ ਸੀਗਾ, ਉਹ ਵੀ ਚਲਿਆ ਗਿਆ।
ਹੋਰ ਦੀਦੀ।
ਇੱਕ ਦੂਜੇ ਬਿਨਾਂ ਨਾਲੇ ਤਾਂ ਇਹ ਜੀ ਨਹੀਂ ਲਾਉਂਦੇ, ਨਾਲ ਇਹ ਲੜਦੇ, ਇੰਨਾ ਜ਼ਿਆਦਾ ਲੜਦੇ ਨੇ, ਖੜੇ ਖੜੇ ਮਿੰਟ 'ਚ ਦੀ ਇਹਨਾਂ ਦਾ ਝਪੱਟਾ ਪੈ ਜਾਂਦਾ।
ਨਾਲ ਲੜਾਈ 'ਚ ਵੀ ਬੱਚਿਆਂ ਦੇ ਪਿਆਰ ਹੁੰਦਾ ਹੀ। ਫਿਰ ਅੱਡ
ਪਰ ਪਿਆਰ ਇਹਨਾਂ ਦਾ ਇੰਨਾ ਕੁ ਹੈ ਕਿ ਇੱਕ ਜਣਾ ਡਿੱਗੂਗਾ, ਦੂਜਾ ਜਣਾ ਚੱਕੂਗਾ, ਤੇ ਜੇ ਇੱਕ ਜਣਾ ਰੁੱਸ ਕੇ ਜਾਣ ਲੱਗੂਗਾ ਤਾਂ ਦੂਜਾ ਜਣਾ ਮਗਰੋਂ ਉਹਨੂੰ ਮਨਾਉਣ ਦੇ ਲਈ ਭੱਜੂਗਾ।
ਮਨਾਉਣ ਜਾਊਗਾ ਵੀ ਨਹੀਂ ਫਿਰ ਮੈਂ ਤੇਰਾ ਭਾਈ ਨਹੀਂ ਬਣਦਾ ਹੁੰਦਾ ਫਿਰ।
ਹਾਂ, ਉਹਨੂੰ ਮਨਾ ਕੇ ਵਾਪਸ ਲੈ ਕੇ ਆਊ। ਇਹ ਚੀਜ਼ ਇਹਨਾਂ ਦੀ ਬਹੁਤ ਸਹੀ ਗੱਲ ਹੈ। ਇਸ ਨੂੰ ਕਹਿੰਦੇ ਹੁੰਦੇ ਬਚਪਨ। ਜਿਵੇਂ ਜਿਵੇਂ ਵੱਡੇ ਹੋਈ ਨਾ, ਕੋਈ ਕਿਸੇ ਨਾਲ ਮਾੜੀ ਮੋਟੀ ਲੜਾਈ ਲੜੂਈ ਵਾਲੀ ਗੱਲ ਵੀ ਨਹੀਂ ਹੁੰਦੀ ਹੈਗੀ। ਆਪਾਂ ਬਸ ਵੈਸੇ ਵੀ ਮਤਲਬ ਕਿਸੇ ਨਾਲ ਬੋਲੇ ਨਹੀਂ, ਕਿਸੇ ਨਾਲ ਮਾੜਾ ਜਿਹਾ ਦੇਖਿਆ ਨਹੀਂ, ਤੇ ਮਤਲਬ ਇੰਨੀ ਗੱਲ ਤੇ ਬਸ ਫਰਕ ਪੈ ਜਾਂਦੇ ਨੇ। ਅਗਲਾ ਕਹਿੰਦਾ ਹਾਂ ਇਹਨੇ ਮੇਰੇ ਨਾਲ ਐਂ ਕਰਿਆ, ਉਹ ਕਹੀ ਜਾਂਦਾ ਇਹਨੇ ਮੇਰੇ ਨਾਲ ਐਂ ਕਰਿਆ, ਤੇ ਉਹੀ ਦੂਰੀਆਂ ਪਤਾ ਨਹੀਂ ਕਿੰਨੇ ਸਾਲ ਚੱਲਦੀਆਂ ਰਹਿੰਦੀਆਂ ਨੇ।
ਪਿਆਰ ਘਟੀ ਜਾਂਦੇ ਨੇ, ਬਸ ਪਿਆਰ ਘਟੀ ਜਾਂਦੇ ਨੇ।
ਪਿਆਰ ਘਟੀ ਜਾਂਦੇ ਨੇ, ਚੀਜ਼ਾਂ ਵਧੀ ਜਾਂਦੀਆਂ ਨੇ, ਲੋਕ ਵਧੀ ਜਾਂਦੇ ਨੇ।
ਹਾਂ, ਹੁਣ ਆਹ ਟੀਵੀ ਟੂਵੀ ਫੋਨਾਂ ਫੋਨਾਂ ਤੇ ਲਾ ਲਾ ਤੂੰ, ਕਿੰਨਾ ਉਹ ਹੋ ਰਿਹਾ। ਅੱਗੇ ਸਾਰੇ ਕੋਠੇ ਜੁੜਮੇ ਹੁੰਦੇ, ਬਾਤਾਂ ਪਾਉਂਦੇ, ਕੋਠੇ ਤੇ ਇਕੱਠੇ ਬਹਿੰਦੇ।
ਹੂੰ।
ਸਾਡੇ ਤਾਂ ਲੱਕੜ ਦੀ ਪੌੜੀ ਹੁੰਦੀ ਸੀ, ਲੱਕੜ ਦੀ ਪੌੜੀ ਹੁੰਦੀ ਸਾਡੇ ਮੈਂ ਕਿਹਾ,
ਹੈਂ?
ਸਾਡੇ ਵੀ ਆ ਬੇਬੇ।
ਤੇ ਸਾਰੇ ਰੋਟੀ ਰੂਟੀ ਬਣਾ ਕੇ ਸਾਰੇ ਕੋਠੇ ਜੁੜਮੇ ਹੁੰਦੇ, ਸਾਰੇ ਕੋਠੇ ਤੇ ਲੈ ਕੇ ਵਗ ਜਾਂਦੇ, ਪਕਾ ਕੇ ਡੱਬਾ ਹੀ ਤੇ ਲੈ ਜਾਂਦੇ।
ਮੈਂ ਹੈਂ?
ਹਾਂ, ਕੱਚੀ ਲੱਸੀ ਕਰਕੇ ਲੈ ਜਾਂਦੇ ਡੋਲੂ ਭਰ ਕੇ।
ਪਹਿਲਾਂ ਤਾਂ ਅਸੀਂ ਵੀ ਵਗ ਜਾਂਦੇ ਸੀਗੇ।
ਹਾਂ।
ਮੈਂ ਗਗਨੀ ਹੈ ਨਾ।
ਹੋਰ ਖੇਤ ਖੂਤ ਵਗ ਜਾਂਦੇ ਆ।
ਬਹੁਤ ਮਜ਼ਾ ਆਉਂਦਾ ਸੀ, ਲੱਗਦਾ ਵੀ ਨਹੀਂ ਸੀਗਾ ਕਦੇ ਵੀ ਆਹ ਦਿਨ ਆਉਣਗੇ ਵੀ ਬੰਦਾ ਪਾਣੀ ਦੀ ਘੁੱਟ ਤੋਂ ਵੀ ਤਰਸੂਗਾ। ਇੰਨੀਆਂ ਜ਼ਿਆਦਾ ਕੰਧਾਂ ਕੋਲੇ ਟੱਪਦੇ ਫਿਰਦੇ ਹੁੰਦੇ ਸੀ ਅਸੀਂ, ਇੰਨੀ ਜ਼ਿਆਦਾ ਰੇਸ ਹੁੰਦੀ ਸੀ ਮੇਰੀ ਭੱਜਣ 'ਚ, ਸਾਰਿਆਂ ਤੋਂ ਤੇਜ਼, ਤੈਨੂੰ ਯਕੀਨ ਵੀ ਨਹੀਂ ਮੰਨਣਾ ਹੈਗਾ, ਮੈਂ ਸਾਰਿਆਂ ਤੋਂ ਹੀ ਅੱਗੇ।
ਦੇਖ ਲੈ, ਸਰੀਰ ਵੀ ਉਹ ਹੋ ਗਏ। ਮੈਂ ਕਿਹਾ ਗਲੀ ਗੁਆਂਢ ਵੀ ਦੇਖ ਲੈ ਦਿਨਾਂ 'ਚ ਹੀ ਕਿਵੇਂ ਬਦਲ ਗਏ। ਗਲੀ ਗੁਆਂਢ ਦਾ ਕਿਹੜਾ ਲੱਗਦਾ ਸੀ ਵੀ ਇੰਨਾ ਬਦਲ ਜੂ।
ਹਾਂ। ਹਾਂ, ਗਲੀ ਬਹੁਤ ਵਧੀਆ ਸੀ, ਮਤਲਬ ਬਜ਼ੁਰਗ ਹੁੰਦੇ ਸੀ, ਬੇਬਿਆਂ ਦਾਦੀਆਂ ਇਹ ਹੁੰਦੀਆਂ ਸੀ, ਸਾਰੀਆਂ ਇਕੱਠੀਆਂ ਹੀ ਲੱਗਦਾ ਹੁੰਦਾ ਸੀ ਵੀ ਮੁਹੱਲਾ ਨਹੀਂ ਹੈ, ਇੱਕ ਪਰਿਵਾਰ ਹੈ।
ਹਾਂ, ਸਾਰੀਆਂ ਜਿਵੇਂ ਇਕੱਠੀਆਂ
ਪਰ ਹੁਣ ਮਾਹੌਲ ਇਹੋ ਜਿਹਾ ਬਣ ਗਿਆ ਵੀ ਮਤਲਬ ਕੋਈ ਕਿਸੇ ਨਾਲ ਬੋਲਦਾ ਹੀ ਹੈ ਨਹੀਂ, ਕਿਸੇ ਨੂੰ ਵਾਜਾਂ ਮਾਰੀ ਜਾਓ, ਕੁਛ ਕਰੀ ਜਾਓ।
ਅੱਗੇ
ਜਿਵੇਂ ਤੁਸੀਂ ਦੇਖਿਆ ਹੀ ਆ ਵੀ ਮੇਰੀ ਮੰਮੀ 4 ਦਿਨ ਗਈ ਰਹੀ ਅਤੇ ਮਤਲਬ ਮੈਨੂੰ ਥੋੜ੍ਹੀ ਜਿਹੀ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਸੀ, ਮੈਂ ਪ੍ਰਿੰਸ ਨੂੰ ਫੋਨ ਕਰਕੇ ਬੁਲਾਉਂਦੀ, ਕਿਉਂਕਿ ਗਲੀ ਗੁਆਂਢ ਦਾ ਕੋਈ ਸੁਣਦਾ ਹੈ ਨਹੀਂ।
ਉਹ ਗੱਲ
ਇਹ ਕਦੇ ਵੀ ਮਤਲਬ ਕੋਈ ਕਿਸੇ ਲਵੇ ਆਉਂਦਾ ਵੀ ਨਹੀਂ ਹੈਗਾ। ਸੱਚੀ ਦੁਨੀਆ ਬਹੁਤ ਮਤਲਬੀ ਹੈ, ਬਹੁਤ ਜ਼ਿਆਦੇ।
ਨਾ ਨਵੀਆਂ ਨਵੀਆਂ ਬਹੂਆਂ ਆਈ ਜਾਂਦੀਆਂ ਨੇ, ਨਵੇਂ ਨਵੇਂ ਸਿਸਟਮ ਬਣੀ ਜਾਂਦੇ ਨੇ।
ਸੋ ਸਾਰੇ ਜਣੇ ਬਸ ਮੈਂ ਤਾਂ ਇਹੀ ਕਹੂੰਗੀ, ਪਹਿਲੀ ਗੱਲ ਤਾਂ ਇਹ ਹੈ ਵੀ ਦੇਖੋ ਕਿਸੇ ਤੱਕ ਕਦੇ ਜ਼ਰੂਰਤ ਪਵੇ ਹੀ ਨਾ, ਹੈ ਨਾ, ਮਾਲਕ ਤੰਦਰੁਸਤ ਰੱਖੇ ਸਭ ਨੂੰ। ਅਤੇ ਦੂਜੀ ਗੱਲ, ਜੇ ਜ਼ਰੂਰਤ ਪੈ ਵੀ ਜਾਂਦੀ ਹੈ ਅਤੇ ਕਿਸੇ ਤੋਂ ਕੋਈ ਬਹੁਤੀ ਉਮੀਦ ਨਾ ਲਾ ਕੇ ਚੱਲੋ। ਜਿੰਨਾ ਮੈਨੂੰ ਲੱਗਦਾ ਆਪਾਂ ਧਿਆਨ ਕਿਸੇ ਨੈਗੇਟਿਵ ਚੀਜ਼ ਵੱਲ ਦਈਏ ਜਾਂ ਕੁਛ ਬੁਰਾ ਸੋਚੇ ਵੀ ਹਾਏ ਆਏਂ ਆਏਂ ਆਏਂ, ਉਨੇ 'ਚ ਆਪਾਂ ਹਿੰਮਤ ਕਰ ਲਈਏ। ਪਰ ਰਿਸ਼ਤਾ ਨਾਤਾ ਜੇ ਆਪਾਂ ਕਹੀਏ ਕੋਈ ਖੜ੍ਹਦਾ, ਉਹ ਕੋਈ ਨਹੀਂ ਖੜ੍ਹਦਾ ਹੈਗਾ। ਉਹ ਸਾਰੀ ਮਤਲਬੀ ਜਿਹੀ ਦੁਨੀਆ ਹੈ। ਜੇ ਪੈਸਾ ਹੈਗਾ ਤੁਹਾਡੇ ਕੋਲ ਅਤੇ ਬਸ ਤੁਸੀਂ ਇਨਸਾਨਾਂ 'ਚ ਗਿਣੇ ਜਾਂਦੇ ਆ, ਅਤੇ ਜੇ ਨਹੀਂ ਹੈਗਾ, ਹੱਥ ਖਾਲੀ ਨੇ, ਤਾਂ ਮਤਲਬ ਤੁਸੀਂ ਬੰਦੇ ਹੀ ਹੈ ਨਹੀਂ ਬਸ। ਫਿਰ ਤਾਂ ਉਹ ਚੀਜ਼ ਹੈ ਵੀ ਤੁਸੀਂ ਤਾਂ ਬੰਦੇ ਹੈ ਨਹੀਂ। ਉਹ ਕਹਿੰਦੇ ਨਹੀਂ ਹੁੰਦਾ, ਤਕੜੇ ਘਰਾਂ ਦੇ ਕੁੱਤੇ ਦੀ ਵੀ ਇੱਜ਼ਤ ਹੁੰਦੀ ਹੈ ਅਤੇ ਗਰੀਬ ਘਰ ਦੇ ਕੋਈ ਬੰਦੇ ਨੂੰ ਵੀ ਨਹੀਂ ਪੁੱਛਦਾ। ਉਹ ਚੀਜ਼ ਬਿਲਕੁਲ ਸਹੀ, 100% ਸੱਚ ਹੈ ਇਹ ਗੱਲ। ਕਰਨਾ ਤਾਂ ਕੰਮ ਸੀ, ਉੱਠਿਆ ਜਾਂਦਾ ਨਹੀਂ ਹੈਗਾ, ਕੀ ਕਰਾਂ, ਹਾਏ ਹਾਏ। ਮੈਂ ਲੋਹੜੀ ਨੂੰ ਪਿਛਲੀ ਵਾਰ ਵੀ ਬਿਮਾਰ ਹੋਈ ਸੀ ਪਈ ਸੀ ਅਤੇ ਉਦੋਂ ਵੀ ਮਤਲਬ ਮੈਂ ਇੰਨਾ ਜ਼ਿਆਦਾ ਰੋਂਦੀ ਉੱਠੀ ਸੀ। ਉਦੋਂ ਵੀ ਪਤਾ ਨਹੀਂ ਮੇਰੇ ਕੀ ਹੋ ਗਈ ਸੀ ਤਕਲੀਫ, ਰਾਤ ਨੂੰ ਆਈ ਪੇਨ ਪੂਨ ਜਿਹੀ ਹੋਣ ਲੱਗੀ ਅਤੇ ਫਿਰ ਉਹਦੇ ਕਰਕੇ ਨਾ ਮੈਨੂੰ ਨੀਂਦ ਹੀ ਨਹੀਂ ਆਈ ਹੈਗੀ ਰਾਤ ਨੂੰ। ਜੇ ਹੁਣ ਨਾ ਤੂੰ ਆਉਂਦਾ, ਮੈਂ ਤਾਂ ਸੁੱਤੀ ਹੋਈ ਰਹਿੰਦੀ ਹੁਣ ਵੀ 5 ਵਜੇ ਤੱਕ। ਚੱਕ ਕੇ ਮੰਜੇ ਹੀ ਅੰਦਰ ਲੈ ਜਾਣਾ ਪੈਂਦਾ। ਓ ਹੈਲੋ
ਆ ਮਮਤਾ ਦੀਦੀ, ਨਿੱਕੂ ਨਾ ਕੇ ਆਇਆ ਹੁਣ ਅੱਜ ਰੱਸੀ ਨਾ ਬੰਨਿਆ।
ਹੈਲੋ, ਨਾ ਜੀ ਰੱਸੀ ਬੰਨੀ, ਹੈਲੋ ਤਾਂ ਕਰ ਲੈ।
ਆਏ ਫਿਰ ਜਦੋਂ ਪੁੱਤ ਨਹਾ ਕੇ ਆਏਗਾ, ਫੇਰ ਤਾਂ ਰੱਸੀ ਨਾਲ ਬੰਨਣ ਦਾ ਹੱਕ ਬਣਦਾ
ਹੈਲੋ
ਨਹੀਂ।
ਹੈ।
ਹੈਲੋ,
ਮੈਂ ਬਹੁਤ ਗੁੱਸੇ ਚ ਹਾਂ ਹੁਣ।
ਆਏ ਕਰਾਂਗੇ ਅੱਜ।
ਆਹੋ, ਹੈਲੋ ਵੀ ਨਹੀਂ ਕਰਦਾ।
ਉਹ ਤੇਰੇ ਦੇ ਕਿੱਡੀ ਤਾਰ ਬੰਨਤੀ ਓਏ,
ਅੱਜ ਖੜ ਗਈ। ਕਿੱਥੇ?
ਇਹਦਾ ਨਿੱਕੂ ਸਿਆਣਾ ਓਏ।
ਐਡੀ ਵੱਡੀ ਲਾਲ ਲਾਤੀ। ਆਏ ਕਹਿੰਦੀ ਨਿੱਕੂ, ਅੱਜ ਦੀਦੀ ਬੰਨੂਗੀ ਆਪਾਂ ਨੂੰ, ਤੈਨੂੰ ਮੇਰੇ ਨਾਲ ਬੰਨੂਗੀ ਤਾਂ ਮੈਨੂੰ ਵੀ ਬੰਨੂਗੀ। ਹਾਂ।
ਲੈ ਫਿਰ ਤੁਸੀਂ
ਜਨ ਚੱਲੂਗੇ ਅੱਜ।
ਹੈ ਹਾਂ।
ਐਂ ਕਰੋ ਓਏ।
ਮਮਤਾ ਦੀਦੀ, ਨਿੱਕੂ ਤੇ ਮੈਨੂੰ ਗੁੱਸਾ ਹੈ।
ਅੱਜ ਤੁਸੀਂ ਚੱਲੂਗੇ ਸੀ।
ਕਾਹਦਾ?
ਹਾਏ
ਮੈਂ ਬਾਰ-ਬਾਰ ਨਿੱਕੂ ਨੂੰ ਬੁਲਾਉਣ ਲੱਗ ਰਿਹਾ, ਉਹ ਆ ਰਿਹਾ ਨਹੀਂ।
ਉਹਨਾਂ ਆ ਰਿਹਾ ਤੀ ਮੈਂ।
ਨਹੀਂ, ਕੋਟ ਪਾਉਂਦੇ ਹੋਏ, ਹੋਰ ਇਹ ਪਾਉਂਦੇ ਹੋਏ, ਮੋਟਰਸਾਈਕਲ ਤੇ ਬੰਦੇ ਹੋਏ, ਬੁਲਾਇਆ ਬੁਲਾਇਆ, ਫੇਰ ਵੀ ਨਹੀਂ ਆਇਆ।
ਸਟਾਰਟ ਕਰਨ ਲੱਗ ਰਿਹਾ ਸੀ
ਨਾ ਬਈ,
ਨਾ ਬਾਈ, ਫਿਰ ਤੁਹਾਡੀ ਕਹੀ ਜੀ ਦੋਸਤੀ ਹੈ।
ਮੋਟਰਸਾਈਕਲ ਨੂੰ ਸਟਾਰਟ ਕਰ ਰਿਹਾ ਸੀ।
ਹਾਏ, ਮੋਟਰਸਾਈਕਲ ਹੁਣ ਸਟਾਰਟ ਕਰ ਲੈਂਦਾ, ਇਹਦੇ ਤੋਂ ਵਿਚਾਰ ਦਾ ਬੋਲ ਬੈਠ ਕੇ ਬੋਲ ਮਾਰ ਮਾਰ।
ਓਏ ਚੰਗਾ ਨਾ ਉਹਨੂੰ ਉਰੇ ਤਾਂ
ਨਾਨੀ, ਇਹਦੀ ਬਲੌਗ ਬਣਾ ਰਹੇ ਹੋ, ਇਹ ਫੋਟੋ ਖਿੱਚ ਰਹੇ ਇਹਦੀ।
ਨਾ ਬਾਈ, ਆਏ ਨਾ ਕਰਿਆ ਕਰ ਤੂੰ। ਰੁੱਸ ਗਿਆ ਬਈ ਉਹ ਤਾਂ। ਹਾਏ, ਹੁਣ ਕੌਣ ਮਨਾਊਗਾ ਉਹਨੂੰ?
ਆਏ ਆ ਮਨਾ ਕੇ ਲਿਆਓ।
ਅਗੋ ਤੂੰ ਸ਼ਰਾਰਤੀ ਬੱਚਾ, ਕੋਈ ਸ਼ਰਾਰਤੀ ਨਹੀਂ ਹੋਤਾ ਐਸਾ ਵਾਲਾ ਬੱਚਾ।
ਹੱਥ ਨਾ ਦੇ ਲੈ ਪੁੱਤ, ਹੱਥ ਆ ਜਾਊਗਾ, ਹੱਥ ਆ ਜਾਊਗਾ ਉਹਨਾਂ ਦਾ। ਐ ਨੀ ਕੋ ਬੰਨੀਏ।
ਆ ਥੋੜਾ ਟਾਈਮ ਪਹਿਲਾਂ ਹੀ ਗੱਲ ਕਰਕੇ ਹਟੇ ਸੀ ਨਾ, ਇੱਕ ਜਣਾ ਰੁੱਸਦਾ ਤੇ ਦੂਜੇ ਜਣਾ ਉਹਨੂੰ ਮਨਾਉਣ ਜਾਂਦਾ, ਮਨਾ ਕੇ ਲੈ ਕੇ ਆਊ ਹੁਣ ਉਧਰ ਦੇਖ।
ਹੁਣ ਨਹੀਂ ਆਉਂਦਾ ਕੁੰਡਾ,
ਨਹੀਂ ਆਉਂਦਾ।
ਉੱਲੂ ਬਣਾ ਕੇ ਵਗ ਗਿਆ।
ਚੱਲ ਹਾਂ,
ਕੱਲ ਦਾ ਵਾਸਤੇ ਹੀ ਜਾ ਰਹੇ ਗੁੜ ਕੋਲ।
ਐ ਕੱਲ ਨੂੰ ਨਾਨਕੇ ਜਾਏਗਾ?
ਹੋਰ ਕੱਲ ਦਾ ਲਈ ਆ ਮੈਂ ਵੀ ਘਰੇ ਜਾਣਾ।
ਜਦੋਂ ਮੰਮੀ ਨੇ ਬਸ।
ਦੇ ਪਾਣੀ ਵਾਲਾ ਟੋਆ ਹੁੰਦਾ, ਵਾਲਾ ਟੋਆ ਕਰ
ਓ ਹੈਲੋ, ਆ ਕਿਹਨੇ ਕਿਹਾ ਤੁਹਾਨੂੰ ਚਿੱਟੀ ਰੁਮਾਲ ਤੇ ਕੁਛ ਪਾਈ ਜਾਂਦੇ ਹੋ? ਹੈਂ ਓਏ, ਕੀ ਹੋ ਰਿਹਾ ਇਹ?
ਉਹ ਤਾਂ ਨੂਰੇ ਕਰੀ ਜਾਂਦਾ ਹੈ।
ਤੂੰ ਵੀ ਨਾਲ ਹੀ ਹੈਗਾ। ਠੰਡੇ ਹੱਥ ਹੋ ਜਾਣਗੇ, ਦਸਤਾਨੇ ਪਾ ਰੱਖੇ ਨੇ, ਇਹ ਵੀ ਗੰਦੇ ਹੋ ਜਾਣਗੇ। ਹਾਂ, ਚਿੱਟੀ ਰੁਮਾਲ ਕਿੱਥੋਂ ਚੱਕੀ ਐ ਓਏ?
ਇਹਦੀ ਹੈ।
ਹਾਏ, ਇਹਦੀ ਮੰਮੀ ਥੱਪੜ ਲਾਊ ਤੇਰੇ। ਓ ਆਂਟੀ, ਗੀਤ ਸੁਣਾਇਓ।
ਦੇ ਪੈਸਾ ਨੀ ਤੇਰਾ ਦਿਲ ਕੈਸਾ।
ਅੰਦਰ ਤਾਂ ਆ ਜਾਓ, ਅੰਦਰ ਤਾਂ ਆ ਜਾਓ।
ਕਰ ਮਾੜੀਏ, ਕੋਈ ਸੂਟ ਦਾ ਕੱਪੜਾ ਧਰ ਕੇ ਦੇ ਉੱਪਰ, ਕੋਈ ਦਾਣੇ ਪਾ ਕੋਈ ਮੇਰਾ ਪੁੱਤ। ਤੇਰਾ ਪੁੱਤ ਬੜਾ ਸ਼ੌਕੀਨ, ਲਾਵੇ ਪਾਊਡਰ ਤੇ ਕਰੀਮ। ਅੰਦਰ ਬੱਟੇ ਨਾ ਖੜਕਾ, ਸਾਨੂੰ ਦੂਰੋਂ ਨਾ ਡਰਾ। ਹੋਰ ਤੇਰੇ ਪੁੱਤ ਨੂੰ ਅੱਛੀ ਨੌਕਰੀ ਮਿਲੇ ਅੜੀਏ। ਤੇਰੇ ਗੱਡੇ ਹੇਠ ਪੰਜਾਰੀ, ਤੇਰੇ ਪੁੱਤ ਹੋਣਗੇ ਪੋਤੇ 40। ਹੈਂ? ਨਾ ਨਾ, ਮੇਰਾ ਪੁੱਤ ਬਣ ਗਿਆ, ਮੇਰੇ ਘਰ ਵਿੱਚ ਨਹੀਂ ਬਣ ਕੇ। ਕੋਈ ਸੂਟ ਦਾ ਕੱਪੜੇ ਬਣਾ ਕੇ ਦੇ ਮੇਰਾ ਚਿਹਰਾ। ਤੇਰੇ ਪੁੱਤ ਨੂੰ ਬਾਹਰ ਦੀ ਨੌਕਰੀ ਮਿਲੇਗੀ ਬਸ। ਅਗਰ ਸਾਡਾ ਲੋਹੜੀਆਂ ਦਾ ਪੈਰ ਪੈ ਗਿਆ, ਤੇਰੇ ਬਾਹਰ ਦੀ ਨੌਕਰੀ ਮਿਲੇਗੀ ਤੇਰੇ ਪੁੱਤ ਨੂੰ। ਤੇਰੇ ਕੋਈ ਕੁਛ ਨਹੀਂ ਹੁੰਦਾ, ਸਭ ਦੇ ਮਾਂ ਬਾਪ ਮਰੇ ਹੋਏ ਨੇ, ਸਾਡੇ ਵੀ ਮਾਂ ਬਾਪ ਮਰੇ ਹੋਏ ਨੇ, ਸਾਡੇ ਵੀ ਮਰੇ ਹੋਏ।
ਅਸੀਂ ਤਾਂ ਆਪ ਹੀ ਤੁਹਾਡੇ ਵਰਗੇ ਆ।
ਕਿਸੇ ਨੇ ਮੰਗ ਕੇ ਖਾਣਾ ਹੋਣਾ। ਤੇਰਾ।
ਬੜਾ ਸ਼ੌਕੀਨ ਲਾਵੇ ਪਾਊਡਰ ਤੇ ਕਰੀਮਾਂ।
ਤੇਰਾ ਪੁੱਤ ਬੜਾ ਸ਼ੌਕੀਨ, ਲਾਵੇ ਪਾਊਡਰ ਤੇ।
ਹੋਰ।
ਹੋਰ ਕਿਹੜਾ ਹੋਰ ਗਈ ਸੀ ਮੈਂ?
ਹੈਂ?
ਇੱਕ ਹੋਰ ਕਿਹੜਾ ਬੋਲ ਕੇ ਗਈ ਸੀ? ਤੇਰੇ ਪੁੱਤ ਪੋਤੇ 40। ਉਹ ਕੀ, ਉਹ ਸ਼ੁਰੂ ਕਿਵੇਂ ਹੋ ਰਿਹਾ ਸੀ?
ਭਰ ਕੇ ਲਿਆ ਥਾਲੀ ਤੇਰੇ ਪੁੱਤ ਪੋਤੇ 40। ਭਰ ਕੇ ਲਿਆ ਥਾਲੀ, ਕਹਿੰਦੇ ਤੇਰੇ ਪੁੱਤ ਪੋਤੇ 40।
ਚਲੋ ਕਹਿੰਦੇ ਬਸ ਫਿਰ ਥਾਲੀ ਨਾਲ ਨਹੀਂ ਸਰਨਾ ਹੈਗਾ, ਐਡੀ ਵੱਡੀ ਦੁਆ। ਰਾਤ ਸੀ ਮੈਨੂੰ ਇੰਨੀ ਜ਼ਿਆਦਾ ਟੈਨਸ਼ਨ ਹੋ ਗਈ ਸੀ।
ਕਾਦੀ ਦੀਦੀ?
ਮੈਨੂੰ ਤਾਂ ਰਾਤ ਇੰਨਾ ਟਾਈਮ ਨੀਂਦ ਨਹੀਂ ਆਈ ਹੈਗੀ। ਮੈਂ ਤਾਂ ਬਹੁਤ ਲੇਟ ਤੱਕ ਸੁੱਤੀ ਬਹੁਤ, ਮੈਂ ਤਾਂ ਬਹੁਤ ਟਾਈਮ ਸਾਰੇ ਸੌਂ ਗਈ, ਮੈਂ ਤਾਂ ਬੈਠੀ ਹੋਈ ਰਹੀ। ਮੇਰੀ ਹੋ ਗਈ ਸੀ ਮੰਮੀ ਬਿਮਾਰ, ਮੇਰੀ ਮੰਮੀ ਨੂੰ ਸਾਹ ਲੈਣ 'ਚ ਇੰਨੀ ਦਿੱਕਤ ਆਈ ਜਾਵੇ। ਮੈਨੂੰ ਤਾਂ ਐਂ ਜੇ ਹੋ ਰਿਹਾ ਵੀ ਹਾਏ, ਮੈਨੂੰ ਤਾਂ ਕਿਉਂਕਿ ਐਂ ਹੁੰਦਾ ਹੁੰਦਾ ਹੈਗਾ ਵੀ ਮੇਰੀ ਮੰਮੀ ਬਿਮਾਰ ਨਾ ਹੋਵੇ, ਮੈਂ ਚਾਹੀਦੀ ਹੋ ਜਾ, ਕਿਉਂਕਿ ਮੇਰੀ ਮੰਮੀ ਨੂੰ ਵਿਚਾਰੀ ਨੂੰ ਫਿਰ ਬਿਮਾਰ ਨੂੰ ਉੱਠ ਕੇ ਕੰਮ ਵੀ ਕਰਨਾ ਪੈਂਦਾ ਹੈਗਾ। ਮੈਨੂੰ ਸੱਚੀ ਹੀ ਇੰਨੀ ਕੁ ਜ਼ਿਆਦਾ ਟੈਨਸ਼ਨ ਹੋ ਗਈ। ਸਵੇਰੇ ਮੈਂ ਇੰਨੀ ਛੇਤੀ ਛੇਤੀ ਉੱਠ ਗਈ, ਸਾਰੇ ਜਣੇ ਪੈ ਰਹੇ, ਮੈਨੂੰ ਐਵੇਂ ਮਤਲਬ ਇੱਕ ਸਕੂਨ ਜਿਹਾ ਮਿਲ ਰਿਹਾ ਵੀ ਚੱਲ ਮੇਰੀ ਮੰਮੀ ਆਰਾਮ ਨਾਲ ਪਈ ਹੈਗੀ। ਮਤਲਬ ਉਹ ਚੀਜ਼ ਬਹੁਤ ਸੱਚੀ ਹੋਈ, ਜਦੋਂ ਮੰਮੀ ਦੀ ਤਬੀਅਤ ਵਿਗੜਦੀ ਹੈ, ਮੈਨੂੰ ਆਪਣੀ ਤਬੀਅਤ ਤੋਂ ਕਿਤੇ ਜ਼ਿਆਦਾ ਮਤਲਬ ਫਰਕ ਪੈਂਦਾ ਇਹ ਚੀਜ਼ ਦਾ। ਪਰ ਸ਼ੁਕਰ ਹੈ ਚਲੋ ਮਾਲਕ ਦਾ, ਹੁਣ ਥੋੜ੍ਹਾ ਥੋੜ੍ਹਾ ਫਰਕ ਹੈ। ਬਾਕੀ ਸਾਰਿਆਂ ਨੂੰ ਦੁਆ ਕਰਨੀਆਂ ਨੇ, ਦੁਆਵਾਂ ਕਰਨੀਆਂ ਵੀ ਬਿਲਕੁਲ ਠੀਕ ਠਾਕ ਰਹਿਣ ਮੇਰੀ ਮੰਮੀ। ਜੋ ਵੀ ਦਿੱਕਤ ਪਰੇਸ਼ਾਨੀ ਆਉਣੀ ਆ ਉਹ ਮੈਨੂੰ ਹੀ ਆ ਜੇ, ਪਰ ਮੇਰੀ ਮਾਂ ਦਾ ਸੱਚੀ ਬਿਲਕੁਲ ਨਾ ਆਵੇ, ਕਿਉਂਕਿ ਤੁਹਾਨੂੰ ਪਤਾ ਹੈਗਾ ਮੈਨੂੰ ਇੱਧਰ ਉੱਧਰ ਕਿਤੇ ਵੀ ਜਾਣਾ ਹੁੰਦਾ, ਕਮਰਾ ਬਹੁਤ ਦੂਰ ਹੈ ਅਤੇ ਵਾਸ਼ਰੂਮ ਬਹੁਤ ਦੂਰ ਹੈ, ਅਤੇ ਉੱਪਰ ਦੀ ਐਂ ਤਾਂ ਹੈ ਨਹੀਂ ਵੀ ਕੋਈ ਮੁੰਡਾ ਲੈ ਜਾਊਗਾ, ਅਤੇ ਫਿਰ ਜਾਣਾ ਪੈਂਦਾ ਨਾ ਮੰਮੀ ਨੂੰ। ਮੰਮੀ ਦੇ ਜਦੋਂ ਵਿਚਾਰੀ ਦਾ ਖੁਦ ਆਪਣੀ ਉਹ ਤਬੀਅਤ ਠੀਕ ਨਹੀਂ, ਉਹਨੂੰ ਖੁਦ ਹੀ ਚੱਕਰ ਆਈ ਜਾਂਦੇ ਨੇ, ਫਿਰ ਮੈਨੂੰ ਸੰਭਾਲਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੈਗਾ। ਹੁਣ ਮੈਂ ਤੁਹਾਨੂੰ ਬੋਲ ਕੇ ਦੱਸ ਨਹੀਂ ਸਕਦੀ ਹੈਗੀ ਵੀ ਕਿਵੇਂ ਦਾ ਕੁਝ ਸਿਚੁਏਸ਼ਨ ਬਣ ਜਾਂਦੀ ਹੈ, ਪਰ ਸੱਚੀ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਗਈ ਸੀ, ਬਹੁਤ ਜ਼ਿਆਦਾ, ਕਿਉਂਕਿ ਬਹੁਤ ਦਿੱਕਤ ਇੱਕ ਸਕਿੰਟ ਦੇ ਵਿੱਚ ਹੀ ਲਾ ਲਓ ਤੁਸੀਂ ਬਹੁਤ ਵੱਧ ਗਈ ਸੀ। ਜਦ ਕਿ ਉਸ ਤੋਂ ਘੰਟੇ ਕੁ ਪਹਿਲਾਂ ਮੰਮੀ ਠੀਕ ਸੀ, ਸੌਣ ਵੇਲੇ ਇੰਨੀ ਜ਼ਿਆਦਾ ਸਾਹ ਲੈਣ 'ਚ ਦਿੱਕਤ ਆਉਣ ਲੱਗ ਗਈ। ਤਾਂ ਸਾਰਾ ਦਿਨ ਠੰਡੇ ਪਾਣੀ 'ਚ ਕੰਮ ਕੁੰਮ ਜੇ ਕਰੀ ਜਾਂਦੇ ਨੇਗੇ ਤਾਂ ਕਰਕੇ। ਅਤੇ ਬਸ ਇਹੋ ਜਿਹਾ ਟਾਈਮ ਤਾਂ ਰੱਬ ਕਿਸੇ ਨੂੰ ਲਿਆਵੇ, ਮਾਵਾਂ ਸਾਰੀਆਂ ਹੀ ਸਲਾਮਤ ਰਹਿਣ, ਖੁਸ਼ ਰੱਖੇ ਮਾਲਕ ਸਾਰੀਆਂ ਮੰਮੀਆਂ ਨੂੰ, ਲੰਮੀਆਂ ਲੰਮੀਆਂ ਉਮਰਾਂ ਬਖਸ਼ੇ ਜੀ ਸਾਰੀਆਂ ਮਾਵਾਂ ਲਈ। ਮੈਨੂੰ ਤਾਂ ਹਰ ਮਾਂ ਆਪਣੀ ਮਾਂ ਦੀ ਤਰ੍ਹਾਂ ਹੀ ਲੱਗਦੀ ਹੈਗੀ ਵੀ ਮੇਰੀ ਕੋਈ ਮਾਂ ਹੈ। ਸੋ ਮੈਨੂੰ ਤਾਂ ਹੈ ਹੀ ਪਿਆਰ ਬਹੁਤ ਜ਼ਿਆਦਾ, ਕਿਉਂਕਿ ਮਾਂ ਬੱਚੇ ਦਾ ਬਹੁਤ ਥੋੜ੍ਹਾ ਟਾਈਮ ਲਾ ਲਓ ਵੀ ਜ਼ਿੰਮੇਵਾਰੀ ਹੁੰਦੀ ਹੈਗੀ, 3-4 ਸਾਲ ਦਾ ਹੱਦ ਹੈ 5 ਸਾਲ ਦਾ, ਪਰ ਮੇਰੀ ਉਮਰ ਤਾਂ 28 ਸਾਲ ਦੀ ਹੋ ਗਈ ਆ, ਅਤੇ 28 ਸਾਲ ਤੱਕ ਵੀ ਮੈਂ ਕਹਿ ਸਕਦੀ ਹਾਂ ਕੋਈ ਸੁੱਖ ਨਹੀਂ ਦਿੱਤਾ ਮੈਂ ਮੇਰੀ ਮਾਂ ਨੂੰ। ਅਤੇ ਵਿਚਾਰੀ ਦੀ ਸਮਕਾਈ ਦੁੱਖਾਂ ਦੀ ਵਜ੍ਹਾ ਬਣੀ ਹੋਈ ਆਂਗੀ, ਮਤਲਬ ਸਾਰਾ ਦਿਨ ਮੈਨੂੰ ਸੰਭਾਲਣਾ, ਕਿੱਥੇ ਤਾਂ ਮੇਰਾ ਹੱਕ ਬਣਦਾ ਸੀ ਵੀ ਕਿਤੇ ਜਾਣਾ ਹੈਗਾ, ਮੈਂ ਕੱਪੜੇ ਵਗੈਰਾ ਕੁਛ ਪ੍ਰੈਸ ਕਰਾਂ, ਕੋਈ ਵੀ ਕੰਮ ਕਰਾਂ ਕਿੱਥੇ, ਉਹ ਸਾਰਾ ਕੁਛ ਉਲਟ ਹੋ ਜਾਂਦਾ। ਮਤਲਬ ਜਦੋਂ ਮੈਨੂੰ ਦਵਾਈ ਲੈਣ ਤੱਕ ਵੀ ਜਾਣਾ ਹੁੰਦਾ ਤਾਂ ਮਤਲਬ ਮੇਰੇ ਕੱਪੜੇ ਚੇਂਜ ਕਰਾਉਣ ਤੱਕ ਦਾ ਵੀ ਵਿਚਾਰੀ ਮੇਰੀ ਮੰਮੀ, ਮੇਰੇ ਸਮ ਟਾਈਮ ਮੇਰੇ ਦਿਮਾਗ 'ਚ ਚੀਜ਼ਾਂ ਚੱਲਦੀਆਂ ਬਹੁਤ ਨੇ। ਉਂਝ ਮੈਂ ਐਵੇਂ ਹੁੰਦਾ ਵੀ ਮਤਲਬ ਮੈਨੂੰ ਨਾ ਜ਼ਿਆਦਾ ਗੱਲਾਂ ਐਕਸਪ੍ਰੈਸ ਨਹੀਂ ਕਰਨੀਆਂ ਆਉਂਦੀਆਂ ਹੈਗੀਆਂ, ਵੀ ਜਿਹਦੇ ਨਾਲ ਮੈਨੂੰ ਬਹੁਤਾ ਪਿਆਰ ਹੈ ਨਾ, ਵੀ ਮੈਂ ਉਹਨੂੰ ਬਹੁਤਾ ਜ਼ਿਆਦਾ ਦਿਖਾ ਦਾਂ ਵੀ ਹਾਂ ਮੈਨੂੰ ਇੰਨਾ ਨਾ, ਉਹ ਮੇਰਾ ਬਸ ਐਵੇਂ ਜਿਹਦਾ ਨੇਚਰ ਹੈਗਾ ਵੀ ਬਸ ਠੀਕ ਹੈ, ਮੈਂ ਦਿਖਾਉਂਦੀ ਨਹੀਂ ਹੈਗੀ ਇਹ ਚੀਜ਼, ਪਰ ਫੀਲ ਬਹੁਤ ਜ਼ਿਆਦਾ ਹੁੰਦਾ ਮੈਨੂੰ, ਬਹੁਤ ਜ਼ਿਆਦਾ। ਮੈਂ ਰਾਤ ਮੈਨੂੰ ਲੱਗਦਾ 1 ਵਜੇ ਤੱਕ ਬੈਠੀ ਹੋਊਂਗੀ ਅਤੇ ਸਵੇਰੇ 4 ਵਜੇ ਫੇਰ ਦੁਬਾਰਾ ਉੱਠ ਕੇ ਬੈਠ ਗਈ। ਬਸ ਇਹ ਵੀ ਐਵੇਂ ਮਤਲਬ ਮੇਰੀ ਮੰਮੀ ਸੋ ਰਹੀ ਅਤੇ ਮੈਂ ਬਸ ਉਹਨੂੰ ਸੁੱਤੇ ਪਏ ਦੇਖ ਰਹੀ ਵੀ ਚੱਲ ਸੋ ਰਹੀ ਹੈ। ਸੋ ਦੇ ਦਿਨਾਂ 'ਚ ਬਿਮਾਰੀਆਂ, ਇੱਕ ਤਾਂ ਠੰਡ ਬਹੁਤ ਵੱਧ ਗਈ 7-8 ਦਿਨਾਂ ਤੋਂ। ਸੋ ਸਾਰੇ ਜਣੇ ਆਪਣਾ ਖਿਆਲ ਰੱਖਿਆ ਕਰੋ, ਮੌਸਮ ਬਦਲਣ ਦੇ ਨਾਲ ਤਬੀਅਤ ਖਰਾਬ ਹੋਣੀ ਲਾਜ਼ਮੀ ਹੈਗੀ ਅਤੇ ਬਸ ਆਪਣਾ ਖਿਆਲ ਰੱਖਿਆ ਕਰੋ, ਕੱਪੜੇ ਵਗੈਰਾ ਮੋਟੇ ਪਾ ਕੇ ਰੱਖਿਆ ਕਰੋ ਅਤੇ ਬੂਟ ਜਰਾਬਾਂ ਪਾ ਕੇ ਰੱਖਿਆ ਕਰੋ। ਸਾਰੇ ਜਣੇ ਬਸ ਆਪਣਾ ਖਿਆਲ ਰੱਖੋ ਜੀ। ਹਾਂ।
गेम खेलिए।
ਹਾਂ, ਗੇਮ ਖੇਲੋ।
कौन सी, कौन सी?
नहीं, कौन सी नहीं।
ਇਹ ਕੌਣ ਸੀ ਗੇਮ?
छुपन छुपाई।
ਓ ਦੇਖੋ ਛੁਪਣ ਛਪਾਈ, ਉਹ ਕੀ ਕਹਿ ਰਿਹਾ ਹੈਗਾ?
ਇੰਨਾ ਨਹੀਂ ਖੇਡੀ।
ਉਹ ਮੂੰਹ ਹੀ ਕਿਵੇਂ ਬਣਾਇਆ ਕੇ ਉਹਨੇ। ਉਹ ਦੇਖੋ, ਉਹਦੇ ਨਾਲ ਨਾਲ ਨਾ ਸਾਡਾ ਉਹ ਮੰਜਾ ਪਿਆ ਹੈਗਾ, ਉਹ ਮੰਜੇ ਦੇ ਵਿੱਚ ਬੈਠਦਾ ਕੋਈ ਵੀ ਜਾਂਦਾ ਬਾਹਰ ਤੇ ਨਿਕਲਣਾ ਬਹੁਤ ਮੁਸ਼ਕਿਲ ਹੈ। ਹਾਂ, ਬੈਠੀ ਬੈਠੀ ਪੈ ਜਾ ਕਰਨੀ ਚਾਹੀਦੀ।
ਯਾਰ, ਇਤਨਾ ਔਖਾ ਕੀਆ ਮੈਂ ਜਾ ਕੇ।
ਖੜ ਜਾ, ਖੜ ਜਾ ਪ੍ਰਿੰਸ, ਇਹਨੂੰ ਉੱਠਣ ਦੇ। 1 2 3 ਚੱਲ।
ਕੀ ਮੰਮਾ, ਅਰੇ ਖੁਦ
ਇਹਦੇ ਵਿੱਚੋਂ ਡਿੱਗ ਡਿੱਗ। ਹਾਂ, ਤੂੰ ਤਾਂ ਉੱਠ ਜਾਏਗਾ। ਹੋ ਬਿਨਾਂ ਹੱਥ ਲਾਏ। ਉਹ ਚੱਕ ਨੋਨੂ, ਨੋਨੂ ਦਾ ਪਿਆ ਵੀ ਨਹੀਂ ਦਿਖ ਰਿਹਾ।
ਬੇਬੇ, ਕੀ ਕਰ ਰਹੀ ਆ?
ਭਾਂਡੇ ਮਾਂਜਦੀ ਤੇ ਪੁੱਤ।
ਠੀਕ ਆ ਹੁਣ?
ਹੈ?
ਠੀਕ ਆ।
ਹਾਂ, ਅੱਜ ਤਾਂ ਫਰਕ ਹੈ।
ਉਤਰਾ ਹੈ ਤੂੰ ਬੂਟਾ ਪਾਲਾ ਓਏ।
ਉਹ ਹੁਣ ਉੱਧਰ ਜਾ।
ਕਰੀ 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 ਕਰੀ।
ਕਰੀ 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 ਕਰੀ।
ਹੈਲੋ।
ਹੈਲੋ।
ਓਹੋ, ਹੈਲੋ।
ਹੈਲੋ ਹੈਲੋ, ਨੈਟਵਰਕ ਜ਼ਿਆਦਾ ਤੁਹਾਡਾ।
ਕਿੱਥੇ ਹੈ? ਹੈਂ?
ਨੈਟਵਰਕ ਜ਼ਿਆਦਾ ਤੁਹਾਡਾ।
ਸਾਡਾ ਤਾਂ ਜਾਂਦਾ ਨਹੀਂ, ਤੇਰਾ ਜਾਂਦਾ ਨਹੀਂ।
ਕੱਟ ਕੱਟ ਪਤਾ ਕੀ ਫਿਰਦੇ ਨੇ ਬੇਬੇ ਫੋਨ ਵੀ। ਕਰੀ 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 ਕਰੀ
ਹਾਂ, ਦੇਖ ਲੈ।
ਹੁਣ ਕਿਹਦਾ ਫੋਨ ਆ ਗਿਆ?
ਕਰੀ।
ਬਾਰ ਬਾਰ ਕਰੀ ਜਾਂਦਾ। ਹੈਪੀ ਲੋਹੜੀ।
ਦੁਬਾਰਾ।
Happy Lohri.
ਆ ਸੌਖਿਆ, ਸਾਰਿਆਂ ਨੂੰ ਤਾਂ ਕਹਿ ਦੂ।
Happy Lohri, happy Lohri, happy Lohri, happy Lohri.
ਸਾਰੇ ਜਣੇ ਬਸ ਆਪਣਾ ਖਿਆਲ ਰੱਖੋ ਜੀ, ਠੀਕ ਠਾਕ ਰਹੋ। ਬਾਬਾ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਬਖਸ਼ਣ। ਠੀਕ ਹੈ ਜੀ, ਸਾਰਿਆਂ ਨੂੰ ਬਾਏ ਬਾਏ। ਮੇਰੇ ਵੱਲੋਂ ਦੁਬਾਰਾ ਫਿਰ ਤੋਂ ਤੁਹਾਨੂੰ ਹੈਪੀ ਲੋਹੜੀ। ਤੇ ਮੈਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਕਿਹਨੂੰ ਕਿਹੜੀ ਚੀਜ਼ ਜ਼ਿਆਦਾ ਪਸੰਦ ਹੈ। ਠੀਕ ਹੈ ਜੀ, ਬਾਏ ਬਾਏ।